Punjab ਦੇ ਹਵਾਈ ਸੰਪਰਕ ਨੂੰ ਅੰਤਰਰਾਸ਼ਟਰੀ ਅਤੇ ਘਰੇਲੂ ਨਵੇਂ ਸਾਲ ਦਾ ਤੋਹਫਾ ਮਿਲਣ ਜਾ ਰਿਹਾ ਹੈ। ਦੋ ਹਜ਼ਾਰ ਚੌਵੀ ਦੇ ਅੰਤ ਵਿੱਚ ਤੇ ਦੋ ਹਜ਼ਾਰ ਪੱਚੀ ਦੇ ਸ਼ੁਰੂਆਤ ਵਿੱਚ ਭਾਰਤ ਦੀ ਏਅਰਲਾਈਨ ਏਅਰ ਇੰਡੀਆ ਐਕਸਪ੍ਰੈਸ ਵੱਲੋਂ ਚਾਰ ਦਿਨ ਲਈ ਸਿੱਧੀਆਂ ਉਡਾਨਾਂ ਸ਼ੁਰੂ ਕੀਤੀਆਂ ਜਾ ਰਹੀਆਂ ਹਨ। ਕੰਪੀਟੀਸ਼ਨ ਵਧੇਗਾ, ਮੁਕਾਬਲਾ ਹੋਏਗਾ ਤੇ ਖੁਸ਼ੀ ਹੈ ਕਿ ਇੰਡੀਗੋ ਵੱਲੋਂ ਵੀ ਖੁਦ ਦਸੰਬਰ ਦੇ ਮਹੀਨੇ ਚਾਰ ਉਡਾਨਾਂ ਹਫ਼ਤੇ 'ਚ ਹੋਰ ਐਡ ਕੀਤੀਆਂ ਗਈਆਂ ਹਨ ਤੇ ਨਾਲ ਹੀ ਹੁਣ ਦੇ ਜਨਵਰੀ 'ਚ ਉਹਨਾਂ ਵੱਲੋਂ ਰੋਜ਼ਾਨਾ ਕੀਤੀਆਂ ਜਾਣਗੀਆਂ। ਉਹਨਾਂ ਵੱਲੋਂ ਕੋਡ ਸ਼ੇਅਰ ਵੀ ਕੀਤਾ ਗਿਆ ਹੈ ਕੁਝ ਏਅਰਲਾਈਨਸ ਦੇ ਨਾਲ। ਚੰਗੀ ਖਬਰ ਹੈ ਬਿਜ਼ਨਸ ਲਈ, Tourism ਲਈ, ਵੱਧ ਟੂਰਿਸਟ ਸਾਊਥ ਈਸਟ ਏਸ਼ੀਆ ਤੋਂ ਵੀ ਆਏਗਾ। ਇਸੇ ਤਰ੍ਹਾਂ ਮਲੇਸ਼ੀਆ ਦੇ ਨਾਲ ਹਫ਼ਤੇ 'ਚ ਤਿੰਨ ਉਡਾਨਾਂ, ਤਿੰਨ ਏਅਰਲਾਈਨਸ ਵੱਲੋਂ ਉਡਾਨਾਂ ਕੁਆਲਾਲੰਪੁਰ ਲਈ ਚਲਾਈਆਂ ਜਾ ਰਹੀਆਂ। ਕਰਦੇ ਹਾਂ ਕਿ ਪੰਜਾਬੀ ਜਿਹੜੇ ਨੇ, ਜਿਨ੍ਹਾਂ ਨੇ ਬਹੁਤ ਵਧੀਆ ਰਿਸਪਾਂਸ ਦਿੱਤਾ ਹੈ, ਹੁਣ ਸਪੋਰਟ ਕਰੀਏ ਸਾਰੇ ਪਾਸੇ। ਦੂਜੇ ਹਵਾਈ ਅੱਡੇ Punjab 'ਚ ਬਣ ਰਹੇ ਹਨ, ਪਰ ਉਹਨਾਂ ਨੂੰ ਇੰਨੀ ਸਕਸੈਸ ਨਹੀਂ ਮਿਲੀ। ਆਓ, ਇੱਥੇ ਜਿੰਨੀਆਂ ਫਲਾਈਟਸ ਆਉਣਗੀਆਂ, ਲੋਕਾਂ ਨੂੰ, ਏਅਰਲਾਈਨਸ ਨੂੰ ਪਤਾ ਲੱਗੇਗਾ, ਹਾਂ, Punjab ਤੋਂ ਟ੍ਰੈਫਿਕ ਹੈ, ਫਿਰ ਉਹ ਦੂਜੇ ਹਵਾਈ ਅੱਡਿਆਂ ਤੋਂ ਵੀ ਆਪਸ਼ਨਸ ਦੇਖ ਸਕਦੇ ਹਨ। Punjab ਦੇ ਹਵਾਈ ਸੰਪਰਕ ਨੂੰ ਅੰਤਰਰਾਸ਼ਟਰੀ ਅਤੇ ਘਰੇਲੂ ਨਵੇਂ ਸਾਲ ਦਾ ਤੋਹਫਾ ਮਿਲਣ ਜਾ ਰਿਹਾ ਹੈ। ਦੋ ਹਜ਼ਾਰ ਚੌਵੀ ਦੇ ਅੰਤ ਵਿੱਚ ਤੇ ਦੋ ਹਜ਼ਾਰ ਪੱਚੀ ਦੇ ਸ਼ੁਰੂਆਤ ਵਿੱਚ ਭਾਰਤ ਦੀ ਏਅਰਲਾਈਨ ਏਅਰ ਇੰਡੀਆ ਐਕਸਪ੍ਰੈਸ ਵੱਲੋਂ Amritsar Bangkok, Bangkok ਦੇ ਸਵਰਨਾ ਭੂਮੀ ਏਅਰਪੋਰਟ ਸਭ ਤੋਂ ਬਿਜ਼ੀਐਸਟ ਏਅਰਪੋਰਟ ਹੈ, ਉਹਦੇ ਲਈ ਹਫ਼ਤੇ 'ਚ ਚਾਰ ਦਿਨ ਲਈ ਸਿੱਧੀਆਂ ਉਡਾਨਾਂ ਸ਼ੁਰੂ ਕੀਤੀਆਂ ਜਾ ਰਹੀਆਂ ਹਨ। ਇਸ ਤੋਂ ਪਹਿਲਾਂ Thailand ਦੀ ਥਾਈ ਲਾਇਨ ਏਅਰ ਵੱਲੋਂ ਵੀ ਡੌਨ ਮੁਅੰਗ ਏਅਰਪੋਰਟ, ਉਹਦੇ ਲਈ ਹਫ਼ਤੇ ਚਾਰ ਉਡਾਨਾਂ ਸਤਾਈ ਅਕਤੂਬਰ ਤੋਂ ਸ਼ੁਰੂ ਕੀਤੀਆਂ ਗਈਆਂ ਹਨ। ਸੋ ਲੱਗਦਾ ਹੈ ਇਸੇ ਨੂੰ ਦੇਖਦੇ ਹੋਏ ਏਅਰ ਇੰਡੀਆ ਨੇ ਵੀ ਫੈਸਲਾ ਲਿਆ ਹੈ, ਕੰਪੀਟੀਸ਼ਨ ਵਧੇਗਾ, ਮੁਕਾਬਲਾ ਹੋਏਗਾ। ਜੇਕਰ ਕਿਸੇ ਦੀ ਪ੍ਰੈਫਰੈਂਸ ਡੌਨ ਮੁਇੰਗ ਦੀ ਹੈ ਜਾਂ Bangkok ਦੇ ਸਵਰਨਾ ਭੂਮੀ ਦੀ ਹੈ, ਉਹਨਾਂ ਕੋਲ ਵਿਕਲਪ ਹੋਰ ਹੋਣਗੇ ਤੇ ਉਮੀਦ ਹੈ ਕਿ ਕਿਰਾਏ ਵੀ ਘਟਣਗੇ। ਨਾਲ ਹੀ ਲੰਮੇ ਸਮੇਂ ਤੋਂ ਅਸੀਂ FlyAmritsar Initiative Amritsar ਵਿਕਾਸ ਮੰਚ ਵੱਲੋਂ ਕੋਸ਼ਿਸ਼ ਕਰਦੇ ਰਹੇ ਹਾਂ, ਏਅਰਲਾਈਨਸ ਨੂੰ ਲਿਖਦੇ ਰਹੇ ਹਾਂ ਕਿ Amritsar ਤੋਂ Bengaluru ਲਈ ਉਡਾਨਾਂ ਸ਼ੁਰੂ ਕੀਤੀਆਂ ਜਾਣ, ਜੋ ਕਿ ਇੰਡੀਗੋ ਵੱਲੋਂ ਲੰਮੇ ਸਮੇਂ ਤੋਂ ਸੰਚਾਲਨ ਕੀਤੀਆਂ ਜਾ ਰਹੀਆਂ ਹਨ ਰੋਜ਼ਾਨਾ, ਪਰ ਬਹੁਤ ਬਿਜ਼ੀ ਸੈਕਟਰ ਸੀਗਾ ਇਹ। ਤੇ ਖੁਸ਼ੀ ਹੈ ਕਿ ਇੰਡੀਗੋ ਵੱਲੋਂ ਵੀ ਖੁਦ ਦਸੰਬਰ ਦੇ ਮਹੀਨੇ ਚਾਰ ਉਡਾਨਾਂ ਹਫ਼ਤੇ 'ਚ ਹੋਰ ਐਡ ਕੀਤੀਆਂ ਗਈਆਂ ਹਨ ਤੇ ਨਾਲ ਹੀ ਹੁਣ ਦੇ ਜਨਵਰੀ 'ਚ ਉਹਨਾਂ ਵੱਲੋਂ ਰੋਜ਼ਾਨਾ ਕੀਤੀਆਂ ਜਾਣਗੀਆਂ। ਉਹਨਾਂ ਵੱਲੋਂ ਕੋਡ ਸ਼ੇਅਰ ਵੀ ਕੀਤਾ ਗਿਆ ਹੈ ਕੁਝ ਏਅਰਲਾਈਨਸ ਦੇ ਨਾਲ, ਵਾਇਆ Bengaluru ਵੀ, ਜਾਪਾਨ ਏਅਰਲਾਈਨਸ ਤੇ ਹੋਰਾਂ ਨਾਲ। ਸੋ ਇਸੇ ਨੂੰ ਲੱਗਦਾ ਹੈ ਦੇਖਦੇ ਹੋਏ ਉਹਨਾਂ ਵੱਲੋਂ ਉਡਾਨਾਂ 'ਚ ਵਾਧਾ ਕੀਤਾ ਗਿਆ ਹੈ। ਏਅਰ ਇੰਡੀਆ ਐਕਸਪ੍ਰੈਸ ਵੱਲੋਂ ਵੀ ਇਹ ਉਡਾਨਾਂ ਸੋਮਵਾਰ, ਬੁੱਧਵਾਰ, ਸ਼ੁੱਕਰਵਾਰ ਤੇ ਐਤਵਾਰ ਆਪਰੇਟ ਹੋਣਗੀਆਂ। ਸਵੇਰੇ Bengaluru ਤੋਂ ਇਹ ਉਡਾਨ ਪੰਜ ਪਚਵੰਜਾ ਤੇ ਰਵਾਨਾ ਹੋਏਗੀ ਤੇ ਇਹ ਨੌਂ ਵੀਹ ਤੇ ਸਵੇਰੇ Amritsar ਪਹੁੰਚੇਗੀ। ਸੋ ਨੌਂ ਵੀਹ ਤੇ Amritsar ਪਹੁੰਚ ਕੇ, ਜੋ FlyAmritsar Initiative ਵੱਲੋਂ, ਅਸੀਂ ਕੋਈ ਜ਼ਿਆਦਾ ਐਵੀਏਸ਼ਨ ਐਕਸਪਰਟਸ ਨਹੀਂ ਹਾਂ, ਪਰ ਜੋ ਉਹਨਾਂ ਦੀ ਜਹਾਜ਼ ਦਾ ਰੋਟੇਸ਼ਨ ਤੋਂ ਲੱਗ ਰਿਹਾ ਹੈ, ਫਿਰ ਦੱਸ ਦਈਏ ਕੋਈ ਇਹ ਸੌਖਾ ਕੰਮ ਨਹੀਂ ਹੈ। ਜਦੋਂ ਜਹਾਜ਼ ਲਗਾਣੇ ਹੁੰਦੇ ਆ, ਕੋਸ਼ਿਸ਼ ਹੁੰਦੀ ਹੈ ਕਿ ਵੱਧ ਤੋਂ ਵੱਧ ਯੂਟਿਲਾਈਜੇਸ਼ਨ ਹੋਵੇ।
ਇਸੇ ਤਹਿਤ Amritsar ਪਹੁੰਚ ਕੇ ਫਿਰ ਇਹ ਸਵੇਰੇ ਸਾਢੇ ਦਸ ਵਜੇ, ਸਵੇਰ ਦੇ ਸਾਢੇ ਦਸ ਵਜੇ ਇਹ ਜਹਾਜ਼, ਤਕਰੀਬਨ ਦਸ ਚਾਲੀ ਤੇ ਇਹ ਜਹਾਜ਼ Bangkok ਲਈ ਰਵਾਨਾ ਹੋਏਗਾ। ਸ਼ਾਮ ਨੂੰ ਪੰਜ ਵਜੇ ਪਹੁੰਚ ਕੇ ਉੱਥੋਂ ਛੇ ਵਜੇ ਰਵਾਨਾ ਹੋ ਕੇ ਫਿਰ ਇਹ ਰਾਤ ਦੇ ਸਾਢੇ ਨੌਂ ਵਜੇ Amritsar ਪਹੁੰਚੇਗਾ। ਸੱਤ ਸੌ ਸੱਤਰ ਮੈਕਸ ਅੱਠ ਏਅਰਕ੍ਰਾਫਟ ਹੋਏਗਾ, ਜੋ ਇਹਨਾਂ ਦੀ ਬੁਕਿੰਗ ਤੋਂ, ਏਅਰ ਇੰਡੀਆ ਦੀ ਐਕਸਪ੍ਰੈਸ ਦੀ ਵੈਬਸਾਈਟ ਤੋਂ ਸਾਨੂੰ ਪਤਾ ਲੱਗ ਰਿਹਾ ਹੈ। ਤੇ ਫਿਰ ਅੱਗੇ ਰਾਤ ਨੂੰ ਸਾਢੇ ਗਿਆਰਾਂ ਵਜੇ ਰਵਾਨਾ ਹੋ ਕੇ Bengaluru ਲਈ ਸਵੇਰ ਦੇ ਪੌਣੇ ਤਿੰਨ ਵਜੇ ਪਹੁੰਚੇਗਾ। ਸੋ ਚੰਗੀ ਖਬਰ, Bangkok ਲਈ ਹਫਤੇ 'ਚ ਅੱਠ ਉਡਾਨਾਂ ਹੋ ਜਾਣਗੀਆਂ, ਨਾਲ ਹੀ Bengaluru ਲਈ ਵੀ ਸੱਤ ਪਹਿਲਾਂ ਹਫਤੇ 'ਚ ਉਡਾਨਾਂ ਸਨ ਰੋਜ਼ਾਨਾ ਦੀ ਏਅਰ ਇੰਡੀਗੋ ਇੰਡੀਗੋ ਵੱਲੋਂ, ਹੁਣ ਉਹਨਾਂ ਵੱਲੋਂ ਵੀ ਕੁਝ ਦਿਨ ਰੋਜ਼ ਦੀਆਂ ਦੋ ਉਡਾਨਾਂ ਹਨ। ਜਨਵਰੀ 'ਚ ਰੋਜ਼ਾਨਾ ਦੋ ਹਨ ਤੇ ਫਿਰ ਏਅਰ ਇੰਡੀਆ ਐਕਸਪ੍ਰੈਸ ਦੀਆਂ ਵੀ ਹਫਤੇ 'ਚ ਚਾਰ ਦਿਨ ਹੋ ਜਾਣਗੀਆਂ। ਸੋ ਜਨਵਰੀ ਦੇ ਮਹੀਨੇ ਲਈ ਸਤਾਰਾਂ ਉਡਾਨਾਂ ਇੱਕ ਪਾਸੇ ਦੀਆਂ Bengaluru ਲਈ ਹੋ ਜਾਣਗੀਆਂ। ਚੰਗੀ ਖਬਰ ਹੈ ਬਿਜ਼ਨਸ ਲਈ, Tourism ਲਈ, ਵੱਧ ਟੂਰਿਸਟ ਸਾਊਥ ਈਸਟ ਏਸ਼ੀਆ ਤੋਂ ਵੀ ਆਏਗਾ। ਏਅਰ ਇੰਡੀਆ ਐਕਸਪ੍ਰੈਸ ਦਾ ਜਿਹੜਾ ਕਨੈਕਟੀਵਿਟੀ ਹੈ ਅੱਗੇ ਪੁਆਇੰਟ ਟੂ ਪੁਆਇੰਟ ਹੋਏਗੀ, ਕਿਉਂਕਿ ਇਹਨਾਂ ਦਾ ਕੋਡ ਸ਼ੇਅਰ ਅੱਗੇ ਨਹੀਂ ਹੈ, ਜੋ ਸਾਨੂੰ ਹਾਲੇ ਤੱਕ ਜਾਣਕਾਰੀ ਹੈ, ਪਰ ਪਤਾ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਦੇਖ ਰਹੇ ਹਾਂ ਕਿ ਕੀ ਅੱਗੋਂ ਕਨੈਕਸ਼ਨ ਇਹ ਕੋਡ ਸ਼ੇਅਰ, ਤਾਂ ਜੋ ਸਿੰਗਲ ਟਿਕਟ ਬਣ ਕੇ ਲੋਕ ਅੱਗੇ ਜਾ ਸਕਣ। ਜੇਕਰ ਵੱਖਰੀ ਲੈਣੀ ਹੈ, ਲੋਕ ਉੱਥੇ ਰਹਿ ਕੇ Bangkok, ਵੀਜ਼ਾ ਕਈ ਵਾਰ ਉਹਨਾਂ ਦਾ ਫ੍ਰੀ ਵੀ ਹੁੰਦਾ ਹੈ, ਵੀਜ਼ਾ ਅਰਾਈਵਲ ਫ੍ਰੀ ਵੀ ਹੈ। ਤੇ ਜੇਕਰ ਅੱਗੇ ਜਾਣਾ ਹੈ ਹੋਰ ਡੈਸਟੀਨੇਸ਼ਨਸ ਤੇ, ਖਾਸ ਕਰਕੇ ਜਿਹੜੇ ਵਿਦੇਸ਼ ਤੋਂ ਆ ਰਹੇ ਹਨ, ਤੇ Bangkok ਤੋਂ ਜਿੱਥੇ ਤੱਕ ਸਾਨੂੰ ਜਾਣਕਾਰੀ ਹੈ, Bangkok ਤੋਂ ਵੀ ਕੈਨੇਡਾ, ਏਅਰ ਕੈਨੇਡਾ ਵੱਲੋਂ ਸਿੱਧੀਆਂ ਫਲਾਈਟ ਹਨ ਵੈਂਕੂਵਰ ਲਈ, ਤੇ ਜੇਕਰ ਵੱਖਰੀ ਟਿਕਟ ਲੈ ਕੇ ਉਹ ਜਾਣਾ ਚਾਹਣ ਸਵਰਨਾ ਭੂਮੀ ਤੋਂ, ਤੇ ਲੋਕ ਜਾ ਸਕਣਗੇ। ਇਸੇ ਤਰ੍ਹਾਂ ਮਲੇਸ਼ੀਆ ਦੇ ਨਾਲ ਹਫਤੇ 'ਚ ਤਿੰਨ ਉਡਾਨਾਂ, ਤਿੰਨ ਏਅਰਲਾਈਨਸ ਵੱਲੋਂ ਉਡਾਨਾਂ ਕੁਆਲਾਲੰਪੁਰ ਲਈ ਚਲਾਈਆਂ ਜਾ ਰਹੀਆਂ ਹਨ। ਮਲੇਸ਼ੀਆ ਏਅਰਲਾਈਨ ਰੋਜ਼ਾਨਾ ਚਲਾਉਂਦੀ ਹੈ, ਏਅਰ ਏਸ਼ੀਆ ਚਾਰ ਦਿਨ ਤੇ ਬੈਟਿਕ ਏਅਰ ਵੀ ਚਾਰ ਦਿਨ ਤੇ ਸਕੂਟ ਹਫਤੇ 'ਚ ਪੰਜ ਦਿਨ। ਸੋ ਜਿਹੜਾ ਜਹਾਜ਼ ਏਅਰ ਇੰਡੀਆ ਐਕਸਪ੍ਰੈਸ ਵੱਲੋਂ ਮੈਕਸ ਅੱਠ ਵਰਤਿਆ ਜਾਣਾ ਹੈ, ਉਹ ਤਕਰੀਬਨ ਡੇਢ ਸੌ ਤੋਂ ਇੱਕ ਸੌ ਅੱਸੀ ਸੀਟਾਂ ਤੱਕ ਦੀ ਜਹਾਜ਼ ਹੁੰਦਾ ਹੈ, ਇੱਕ ਸੌ ਅੱਸੀ ਸੀਟਾਂ। ਸੋ ਉਮੀਦ ਕਰਦੇ ਹਾਂ ਕਿ ਪੰਜਾਬੀ ਜਿਹੜੇ ਨੇ, ਜਿਨ੍ਹਾਂ ਨੇ ਬਹੁਤ ਵਧੀਆ ਰਿਸਪਾਂਸ ਦਿੱਤਾ ਹੈ, ਹੁਣ ਸਪੋਰਟ ਕਰੀਏ ਸਾਰੇ ਪਾਸਿਓਂ, ਭਾਵੇਂ ਲੁਧਿਆਣਾ ਹੈ, ਪਟਿਆਲੇ ਹੈ, ਉਹਨਾਂ ਨੂੰ ਕਹਿੰਦੇ ਹਨ ਕਿ ਸਾਨੂੰ ਦਿੱਲੀ ਦਾ ਵਿਕਲਪ ਵੀ ਹੈ। ਆਓ Punjab ਦੇ Punjab ਦੇ ਆਪਣੇ ਹਵਾਈ ਅੱਡੇ ਨੂੰ ਸਪੋਰਟ ਕਰੀਏ। ਦੂਜੇ ਹਵਾਈ ਅੱਡੇ Punjab 'ਚ ਬਣ ਰਹੇ ਹਨ, ਪਰ ਉਹਨਾਂ ਨੂੰ ਇੰਨੀ ਸਕਸੈਸ ਨਹੀਂ ਮਿਲੀ। ਆਓ ਇੱਥੇ ਜਿੰਨੀਆਂ ਫਲਾਈਟਸ ਆਉਣਗੀਆਂ, ਲੋਕਾਂ ਨੂੰ, ਏਅਰਲਾਈਨਸ ਨੂੰ ਪਤਾ ਲੱਗੇਗਾ ਹਾਂ Punjab ਤੋਂ ਟ੍ਰੈਫਿਕ ਹੈ, ਫਿਰ ਉਹ ਦੂਜੇ ਹਵਾਈ ਅੱਡਿਆਂ ਤੋਂ ਵੀ ਆਪਸ਼ਨਸ ਦੇਖ ਸਕਦੇ ਹਨ। ਲੋੜ ਹੈ Amritsar ਨੂੰ ਸਪੋਰਟ ਕਰਨ ਦੀ ਪੰਜਾਬੀਆਂ ਵੱਲੋਂ, ਤੇ ਧੰਨਵਾਦੀ ਹਾਂ ਜਿਹੜੇ ਬਹੁਤ ਵੱਡੀ ਗਿਣਤੀ 'ਚ ਕਰ ਰਹੇ ਹਨ, ਕਿਉਂਕਿ ਵੀਹ ਤੋਂ ਤੀਹ ਪ੍ਰਤੀਸ਼ਤ ਟ੍ਰੈਫਿਕ ਦੋ ਹਜ਼ਾਰ ਚੌਵੀ 'ਚ ਹੋਰ ਵਧੀ ਹੈ। ਦਸ ਹਜ਼ਾਰ ਯਾਤਰੀ ਰੋਜ਼ਾਨਾ ਆ ਜਾ ਰਹੇ ਹਨ, ਤਿੰਨ ਲੱਖ ਤੋਂ ਵੱਧ ਯਾਤਰੀ ਮਹੀਨੇ 'ਚ।
ਸੋ ਪੈਂਤੀ ਲੱਖ ਦਾ ਅੰਕੜਾ ਪਾਰ ਕਰਨਾ ਹੈ ਤਾਂ ਹੀ ਹੋਏਗਾ ਜੇਕਰ ਅਸੀਂ ਵੱਧ ਤੋਂ ਵੱਧ Punjab ਤੋਂ ਜਾਵਾਂਗੇ ਤੇ ਆਵਾਂਗੇ Amritsar ਦੇ ਹਵਾਈ ਅੱਡੇ ਤੋਂ। Fly Amritsar Initiative ਵੱਲੋਂ ਖਾਸ ਕਰਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ Thailand ਰਾਹੀਂ ਵੀ ਕੋਈ ਏਅਰਲਾਈਨ ਆਵੇ, ਜਿੱਥੋਂ ਕਿ ਅੱਗੋਂ ਕਨੈਕਸ਼ਨ ਮਿਲਣ, ਤੇ ਥਾਈ ਲਾਇਨ ਏਅਰ ਵੱਲੋਂ ਮਿਲਦੇ ਹਨ, ਪਰ ਨਾਲ ਹੀ ਕੋਸ਼ਿਸ਼ ਜਾਰੀ ਹੈ ਕਿ ਥਾਈ ਏਅਰਵੇਜ਼ ਵੀ Amritsar ਤੋਂ ਆਵੇ। ਕੰਪੀਟੀਸ਼ਨ ਵੱਧ ਜਾਏਗਾ, ਪਰ ਜੇਕਰ Punjab ਸਪੋਰਟ ਕਰਨਗੇ ਫੇਰ ਹੀ ਸਾਰੀਆਂ ਫਲਾਈਟ ਸਸਟੇਨ ਕਰ ਸਕਣਗੀਆਂ। ਕੁਆਲਾਲੰਪੁਰ ਸਸਟੇਨ ਕਰ ਰਹੀਆਂ ਹਨ, ਸਪੋਰਟ ਮਿਲ ਰਹੀ ਹੈ, ਪੂਰੇ ਸਾਲ ਦੇਣ ਦੀ ਲੋੜ ਹੈ, ਨਹੀਂ ਤੇ ਫਿਰ ਵਿੱਚ ਵਿੱਚ ਏਅਰਲਾਈਨਸ ਫਲਾਈਟਾਂ ਬੰਦ ਕਰ ਦਿੰਦੀਆਂ ਹਨ। ਟੋਰਾਂਟੋ ਵੈਂਕੂਵਰ ਲਈ ਵੀ ਕੋਸ਼ਿਸ਼ ਜਾਰੀ ਹੈ। ਨਿਓਜ਼ ਏਅਰ ਵੱਲੋਂ ਮਿਲਾਨ ਜਾਂ ਰੋਮ ਰਾਹੀਂ ਟੋਰਾਂਟੋ ਜੋੜਿਆ ਜਾਂਦਾ ਹੈ, ਵੱਧ ਤੋਂ ਵੱਧ ਸਪੋਰਟ ਕਰੋ। Amritsar ਦੋਹਾ ਰਾਹੀਂ ਵੀ ਟੋਰਾਂਟੋ ਨਾਲ ਜੁੜੇ, ਕਤਰ ਵੱਲੋਂ ਜੋੜਿਆ ਜਾ ਰਿਹਾ ਹੈ। ਦੋਹਾ ਰਾਹੀਂ ਹਫ਼ਤੇ 'ਚ ਉਹਨਾਂ ਦੀਆਂ ਚਾਰ ਫਲਾਈਟਾਂ, ਤਿੰਨ ਤੋਂ ਚਾਰ ਫਲਾਈਟਾਂ ਟੋਰਾਂਟੋ ਲਈ ਸ਼ੁਰੂ ਹੋ ਰਹੀਆਂ ਨੇ ਕਤਰ ਏਅਰਵੇਜ਼ ਦੀਆਂ। ਨਿਓਜ਼ ਏਅਰਲਾਈਨ ਨੂੰ ਵੱਧ ਤੋਂ ਵੱਧ ਸਪੋਰਟ ਕਰੀਏ ਤੇ ਲੋੜ ਹੈ Punjab ਸਰਕਾਰ ਨੂੰ ਬੱਸਾਂ ਸ਼ੁਰੂ ਕਰਨ ਦੀ। ਬਾਰ-ਬਾਰ ਬੇਨਤੀ ਕਰ ਰਹੇ ਹਾਂ Punjab ਦੇ ਮੁੱਖ ਮੰਤਰੀ ਮਾਨਯੋਗ ਉਹਨਾਂ ਨੂੰ ਅਤੇ ਹੋਰਨਾਂ ਨੂੰ ਵੀ। ਸਰਕਾਰ ਪਿਛਲੀ ਵਾਰੀ ਵੀ ਕਰਦੇ ਰਹੇ ਹਾਂ ਕਿ ਕਿਉਂ ਅਸੀਂ ਦਿੱਲੀ ਵੱਲ ਨੂੰ ਜ਼ਿਆਦਾ ਬੱਸਾਂ ਲਾ ਰਹੇ ਹਾਂ, ਲਾਓ ਪਰ Punjab ਨੂੰ ਨਾ ਭੁੱਲੋ। ਸੋ ਇਹੋ ਬੇਨਤੀ ਹੈ ਉਹਨਾਂ ਨੂੰ ਫਿਰ ਤੋਂ ਕਿ Amritsar ਦੇ ਹਵਾਈ ਅੱਡੇ ਨੂੰ ਇੱਕੋ ਇੱਕ ਅੰਤਰਰਾਸ਼ਟਰੀ ਹਵਾਈ ਅੱਡਾ ਭਾਰਤ ਦਾ ਜਿੱਥੇ ਕੋਈ ਬੱਸ ਸੇਵਾ ਨਹੀਂ ਹੈ, ਵੱਖ ਵੱਖ ਸ਼ਹਿਰਾਂ ਤੋਂ ਸ਼ੁਰੂ ਕਰਕੇ ਇਸ ਨੂੰ ਜੋੜਿਆ ਜਾਵੇ ਤੇ ਪੰਜਾਬੀਆਂ ਦੇ ਸਹਿਯੋਗ ਨਾਲ ਉਹ ਵੀ ਪ੍ਰੈਫਰ ਕਰਨਗੇ। ਦੁਬਈ ਏਅਰ ਇੰਡੀਆ ਐਕਸਪ੍ਰੈਸ ਤੇ ਸਪਾਈਸ ਜੈਟ ਵੱਲੋਂ, ਸ਼ਾਰਜਾ ਏਅਰ ਇੰਡੀਆ ਐਕਸਪ੍ਰੈਸ ਤੇ ਇੰਡੀਗੋ ਵੱਲੋਂ, ਦੋਹਾ ਕਤਰ ਏਅਰ ਇੰਡੀਆ ਵੱਲੋਂ, ਲੰਡਨ ਤੇ ਬਰਮਿੰਘਮ ਦੀਆਂ, ਬਰਮਿੰਘਮ 'ਚ ਹਫ਼ਤੇ ਚਾਰ ਦਿਨ, ਲੰਡਨ ਗੈਟਵਿਕ ਤਿੰਨ ਦਿਨ, ਮਿਲਾਨ ਤੇ ਰੋਮ ਦੀਆਂ ਫਲਾਈਟਸ ਤੇ ਮਿਲਾਨ ਰਾਹੀਂ ਟੋਰਾਂਟੋ ਵੀ ਜੁੜ ਰਿਹਾ ਹੈ ਨਿਓਜ਼ ਏਅਰ ਵੱਲੋਂ ਤੇ ਕਤਰ ਏਅਰਵੇਜ਼ ਵੱਲੋਂ ਦੋਹਾ। ਸੋ ਇਹ ਗਿਆਰਾਂ ਤਕਰੀਬਨ ਡੈਸਟੀਨੇਸ਼ਨ ਸਾਡੀਆਂ ਇੰਟਰਨੈਸ਼ਨਲ ਹਨ। ਉਡਾਨਾਂ 'ਚ ਵਾਧਾ ਹੋ ਰਿਹਾ ਹੈ। ਰੋਜ਼ਾਨਾ ਦੀਆਂ ਸੌ ਉਡਾਨਾਂ ਆਉਣ ਜਾਣ ਦਾ ਟੀਚਾ ਪੂਰਾ ਬਹੁਤ ਨਜ਼ਦੀਕ ਹੈ, ਪੂਰਾ ਵੀ ਜਲਦ ਹੋਏਗਾ। ਅਰਾਈਵਲ ਤੇ ਡਿਪਾਰਚਰ Amritsar ਤੋਂ ਰੋਜ਼ਾਨਾ ਹੋਇਆ ਕਰਨ ਤੇ ਹਫਤੇ ਵਿੱਚ ਅਸੀਂ ਇਸ ਦੀ ਗਿਣਤੀ ਵੱਧ ਤੋਂ ਵੱਧ ਵਧਾ ਸਕੀਏ। ਏਅਰਪੋਰਟ ਬਿਜ਼ੀ ਹੋਏਗਾ, ਫਿਰ ਉਹਦੀ ਐਕਸਪੈਂਸ਼ਨ ਦਾ ਵੀ ਮੰਗ ਚੱਲ ਰਹੀ ਹੈ, ਮੰਗ ਲੰਮੇ ਸਮੇਂ ਤੋਂ ਹੋ ਰਹੀ ਹੈ ਤੇ ਬਿਆਨ ਵੀ ਆਏ ਹਨ ਏਅਰਪੋਰਟ ਅਥਾਰਟੀ ਵੱਲੋਂ ਕਿ there is a consideration proposal. ਹੋਰ ਫੈਸਿਲਿਟੀਜ਼ Punjab ਸਰਕਾਰ ਨੂੰ ਦੇਣ ਦੀ ਲੋੜ ਹੈ, ਏਅਰਪੋਰਟ ਰੋਡ ਵੱਲ ਨੂੰ ਤੇ ਕਾਰਗੋ ਦੇ ਖਾਸ ਧਿਆਨ ਦੇਣ ਦੀ ਲੋੜ ਹੈ। ਇਸੇ ਤਰ੍ਹਾਂ ਜੁੜੇ ਰਹੋ Fly Amritsar Initiative ਨਾਲ। YouTube ਤੇ ਵੱਧ ਤੋਂ ਸਬਸਕ੍ਰਾਈਬ ਕਰੋ, Facebook, Instagram, Twitter। ਉਮੀਦ ਕਰਦੇ ਹਾਂ ਇਸੇ ਤਰ੍ਹਾਂ ਪੰਜਾਬੀ ਦੀ ਸਪੋਰਟ ਰਹੇਗੀ। ਅਸੀਂ ਏਅਰਲਾਈਨ, ਏਅਰਪੋਰਟ, ਟਰੈਵਲ ਏਜੰਸੀ ਨਹੀਂ ਹਾਂ। ਮੈਂ ਅਮਰੀਕਾ ਤੋਂ ਜੁੜਿਆ ਹਾਂ। ਸਾਡੀ ਟੀਮ ਕੋਸ਼ਿਸ਼ ਹੈ Punjab Amritsar ਦੁਨੀਆ ਨਾਲ ਜੁੜੇ, ਹੋਰ ਡਿਵੈਲਪਮੈਂਟ ਹੋਵੇ, Punjab ਦੀ ਇਕਨੋਮੀ 'ਚ ਹੋਰ ਇਸ ਦਾ ਵਾਧਾ ਹੋਵੇ। ਬਹੁਤ ਬਹੁਤ ਧੰਨਵਾਦ।